388 388 388 388। ਭਾਵੇਂ ਪਾਲੇ ਭੂਆ, ਭਾਵੇਂ ਪਾਲੇ ਮਾਸੀ, ਲੈ ਜਾਓ 388। ਆ ਕੋਟ ਸੈੱਟ ਜਿਹੜੇ ਬਾਜ਼ਾਰਾਂ 'ਚ ਮਿਲਦੇ 12 1200, 15 1500, Wada Depot ਨੇ ਕਰਤੇ ਜੀ ਸਿਰਫ 388।
ਰੇਂਜ ਮੈਣੀ ਹੈਗੀ ਆ। ਦੇਖੋ 644 ਦੇ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ।
300।
ਆਹ ਆਪਾਂ ਤੁਹਾਨੂੰ ਦੇਣਾ ਹੈਗਾ 540 ਦਾ।
ਆ ਜਿਹੜੇ ਤੁਸੀਂ 2500, 3650 ਰੁਪਏ ਦੇ ਵਿੱਚ ਦਵਾਂਗੇ। ਆ ਵੀ ਚੈੱਕ ਕਰ ਲਓ, ਇਹ ਤੁਹਾਨੂੰ ਆਪਾਂ ਦਵਾਂਗੇ ਸਿਰਫ 906 ਰੁਪਏ ਦਾ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨ ਵਾਲਿਆਂ ਨੂੰ, ਪਹਿਲੇ 5 ਕਸਟਮਰ ਨੂੰ ਆ 5 ਜਿਹੜੇ ਕੁੜਤੇ ਆ ਬਿਲਕੁਲ ਫ੍ਰੀ ਦਵਾਂਗੇ।
ਅਸੀਂ ਕੁੜਤਾ 288 ਦੇਣਾ। ਦੇਖੋ ਕਿੰਨਾ ਸੋਹਣਾ ਕੁੜਤਾ ਆ ਚੁੱਕਾ ਕਾਟਨ ਦਾ।
ਆ ਜਿਹੜੇ ਤੁਸੀਂ ਬਾਜ਼ਾਰ 'ਚ ਜਾਂਦੇ ਹੋ 17 1800 ਤੋਂ ਘੱਟ ਕਿਸੇ ਨੇ ਵੱਡੇ ਸ਼ੋਰੂਮ ਨਹੀਂ ਲੈਣਾ, ਪਰ ਸਾਡੇ ਕੋਲ ਆ ਜਾਓ, 575 ਰੁਪਏ ਦੇ ਵਿੱਚ ਲੈ ਜਾਓ। ਨਾਈਟ ਸੂਟ ਤੁਹਾਨੂੰ ਆਪਾਂ ਦੇ ਦੇਣਾ ਕਿੰਨੇ ਦਾ ਸ਼ੋਰੂਮ ਤੇ? ਕੋਈ 3000 ਮੰਗਦਾ, ਕੋਈ 4000 ਮੰਗਦਾ, ਕੋਈ 5000 ਮੰਗਦਾ, ਇੱਥੇ 800-900 ਰੁਪਏ ਦੇ ਵਿੱਚ। ਜਿਹੜੇ NRI ਆ ਜਾਂ ਜਿਹੜੇ ਤੁਸੀਂ study visa ਲਗਾ ਕੇ ਬਾਹਰ ਜਾ ਰਹੇ ਆ, ਇੱਕ ਵਾਰੀ ਇੱਥੇ ਆ ਜਾਓ, ਤੁਸੀਂ 10-15 ਹਜ਼ਾਰ ਰੁਪਏ ਦੇ ਵਿੱਚ ਟੈਚੀ ਭਰ ਕੇ ਲੈ ਜਾਣਾ। ਜਿਹੜਾ ਕੱਪੜਾ ਬਾਹਰ 50,000 ਦਾ, Wada Depot ਨੇ ਤੁਹਾਨੂੰ 10-15 ਹਜ਼ਾਰ ਦੇ ਦੇਣਾ। ਇਹ 450 ਰੁਪਈਆ ਬਾਜ਼ਾਰ ਦਾ ਰੇਟ ਆ ਜੀ, ਸਾਡੇ ਕੋਲ ਲੈ ਜਾਓ 212।
ਦੇਣਾ ਆਪਾਂ ਨਾਲ। ਆ ਦੇਖੋ ਜੀ ਹਾਰ
ਜੀਨ ਦੀਆਂ ਪੈਂਟਾਂ ਤੁਸੀਂ ਖੁੱਲੀਆਂ ਡੁੱਲੀਆਂ ਭੀੜੀਆਂ ਜਿੱਦਾਂ ਦੀਆਂ ਮਰਜ਼ੀ ਲੈ ਜਾਓ, ਕਟੀਆਂ ਫਟੀਆਂ ਲੈ ਜਾਓ। ਜੀਨ ਦੀਆਂ ਪੈਂਟਾਂ ਦੇ ਨਾਲ ਮੈਚ ਕਰਕੇ ਆ ਗਿਆ ਜੀ ਲੌਂਗ ਕੁੜਤੇ, ਚੱਕੋ 400 ਤੇ 94 ਰੁਪਏ ਦਾ। ਇਹ
788 ਰੁਪਏ ਨਾਲ ਧਾਗੇ ਦਾ ਕੰਮ ਕੀਤਾ, ਕਿੰਨਾ ਸੋਹਣਾ ਸਟਾਫ ਆ ਚੁੱਕਾ, ਫਰੋਕ ਸਟਾਈਲ ਆ ਚੁੱਕਾ ਹੈ ਕਿ
ਇੱਕ ਹੋਰ ਤੋਹਫੇ ਆ ਗਿਆ ਜੀ, ਲੌਂਗ ਟੀ-ਸ਼ਰਟ ਦੇ ਨਾਲ ਨਾਈਟ ਸੂਟ ਆ ਗਏ ਆ 6-600 ਚ। ਉਹ 388 388 388 388। ਭਾਵੇਂ ਪਾਲੇ ਭੂਆ, ਭਾਵੇਂ ਪਾਲੇ ਮਾਸੀ, ਲੈ ਜਾਓ 388। ਆ ਕੋਟ ਸੈੱਟ ਜਿਹੜੇ ਬਾਜ਼ਾਰਾਂ 'ਚ ਮਿਲਦੇ 12 1200, 15 1500, Wada Depot ਨੇ ਕਰਤੇ ਜੀ ਸਿਰਫ 388 388 388। ਲੈ ਜਾਓ 388। ਰੰਗ ਬਹੁਤ, ਡਿਜ਼ਾਈਨ ਬਹੁਤ, 388 ਰੁਪਏ ਦੇ ਵਿੱਚ ਕੋਟ ਸੈੱਟ ਲੈ ਜਾਓ ਜੀ। ਕੋਟ ਸੈੱਟ ਲੱਗ ਗਿਆ ਸੇਲ ਮੇਲਾ, 5-7 ਦਿਨਾਂ ਦੇ ਵਿੱਚ ਹੋ ਜਾਣਾ ਸਾਰਾ ਕੁਝ ਕਲੀਅਰ। ਹੁਣ ਕੋਈ 1500 ਨਹੀਂ, ਕੋਈ 2000 ਨਹੀਂ, 3-388 ਦੇ ਵਿੱਚ ਲੈ ਜਾਓ ਕੋਟ ਸੈੱਟ।
ਆ ਦੇਖੋ ਪਲਾਜ਼ੋ ਸੂਟ ਵੀ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ। ਲੌਂਗ ਦੇ ਵਿੱਚ ਕਿੰਨੇ ਕਿੰਨੇ ਸੋਹਣੇ ਚਿਕਨ ਦਾ ਵਰਕ ਕੀਤਾ ਹੈਗਾ ਤੇ ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਡੀਸੈਂਟ ਪੀਸ ਆ ਚੁੱਕੇ ਹੈਗੇ ਆ। ਬਹੁਤ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ, ਡਿਜ਼ਾਈਨਿੰਗ ਹੋਰ ਵੱਖਰੇ ਵੱਖਰੇ ਮੈਣੀ ਹੈਗੀ ਆ, ਪ੍ਰਿੰਟ ਹਰ ਤਰ੍ਹਾਂ ਮੈਣੀ ਹੈਗੇ ਆ। ਕੋਈ 700 ਦਾ, ਕੋਈ 800 ਦਾ, ਕੋਈ 900 ਦਾ, ਕੋਈ 1500, ਕੋਈ 2000 ਦਾ। ਵੱਖੋ ਵੱਖਰੇ ਤੁਹਾਨੂੰ ਇਹ 'ਚ ਕਲਰ ਮਿਲਣਗੇ, ਵੱਖੋ ਵੱਖਰੇ ਤੁਹਾਨੂੰ ਸਾਈਜ਼ ਮਿਲਣੇ, ਵੱਖੋ ਵੱਖਰੇ ਤੁਹਾਨੂੰ ਰੇਂਜ ਮਿਲਣੀ ਹੈਗੀ ਆ। ਦੇਖੋ 644 ਦੇ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ। ਆਹ ਆਪਾਂ ਤੁਹਾਨੂੰ ਦੇਣਾ ਹੈਗਾ 540 ਦਾ। ਤੁਹਾਡੇ ਬਹੁਤ ਵੱਡੇ ਵੱਡੇ ਫਾਇਦੇ ਹੋਣੇ ਹੈਗੇ ਆ। ਜੇ ਤੁਸੀਂ ਫੈਂਸੀ ਪਸੰਦ ਕਰਦੇ, ਫੈਂਸੀ ਵੀ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਸੋਹਣੇ ਜੈਂਟਰੀ ਜੈਂਟਰੀ ਸ਼ੇਡਾਂ ਆ ਚੁੱਕੀਆਂ ਹੈਗੀਆਂ ਤੇ ਪੂਰਾ ਹੈਵੀ ਦੇ ਵਿੱਚ ਆ ਚੁੱਕਾ। ਕਲਰ ਤੁਹਾਨੂੰ ਇੱਕ ਤੋਂ ਇੱਕ ਹਟ ਕੇ ਮਿਲਣੇ ਹੈਗੇ ਆ, ਕਲਰ ਲਾਈਟ ਵੀ ਹੈਗਾ, ਕਲਰ ਡਾਰਕ ਵੀ ਹੈਗਾ। ਪਸੰਦ ਤੁਸੀਂ ਕਰਨੀ, ਮੈਂ ਕਿਹਾ ਤੁਸੀਂ Wada Depot Banga ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ। ਬਹੁਤ ਸੋਹਣੀ ਸੋਹਣੀ ਵੈਰਾਈਟੀ ਆ ਚੁੱਕੀ ਹੈ।
ਲਓ ਜੀ, ਕੋਟ ਸੈੱਟ ਦੇ ਵਿੱਚ ਹੋਰ ਵੀ ਉੱਪਰਲੀ ਰੇਂਜ ਹੈਗੀ ਆ। ਆ ਜਿਹੜੇ ਤੁਸੀਂ 2500, 3650 ਰੁਪਏ ਦੇ ਵਿੱਚ ਦਵਾਂਗੇ, ਆ ਵੀ ਤੁਸੀਂ ਚੈੱਕ ਕਰ ਲਓ। ਮਤਲਬ ਨਵੇਂ ਨਵੇਂ ਡਿਜ਼ਾਈਨ, ਨਵਾਂ ਨਵਾਂ ਕੱਪੜਾ, ਨਵੇਂ ਨਵੇਂ ਪ੍ਰਿੰਟ। ਆ ਵੀ ਚੈੱਕ ਕਰ ਲਓ, ਇਹ ਤੁਹਾਨੂੰ ਆਪਾਂ ਦਵਾਂਗੇ ਸਿਰਫ 906 ਰੁਪਏ ਦਾ। ਕੰਮ ਦੇਖੋ ਕਿੰਨਾ ਸੋਹਣਾ ਹੋਇਆ, ਫਰੰਟ ਤੇ ਕਿੰਨਾ ਸੋਹਣਾ ਹੋਇਆ, ਬਾਹਾਂ ਤੇ ਕਿੰਨੀ ਸੋਹਣੀ ਡਿਜ਼ਾਈਨਿੰਗ ਹੈਗੀ ਆ। ਇੱਕ ਆ ਵੀ ਤੁਸੀਂ ਚੈੱਕ ਕਰ ਲਓ, ਉਦੋਂ ਉੱਪਰ ਹੋਰ ਇੱਕ ਸੋਹਣਾ ਡਿਜ਼ਾਈਨ ਆ ਗਿਆ। ਗਲੇ ਤੇ ਦੇਖੋ ਕਿੰਨਾ ਸੋਹਣਾ ਪਿਆਰਾ ਡਿਜ਼ਾਈਨ ਆ, ਪਾਕਟਾਂ ਦੇ ਉੱਤੇ ਆ ਬਟਨ ਦੇਖੋ ਕਿੰਨੇ ਸੋਹਣੇ ਲੱਗੇ ਆ। ਇਹ ਵੀ ਕੋਈ 3000 ਦਾ ਨਹੀਂ, 838 ਰੁਪਏ ਦੇ ਵਿੱਚ ਦੇਣਾ ਆ। ਜੇ ਤੁਸੀਂ ਲੈਣੇ ਆ ਕਾਟਨ ਦੇ ਉੱਤੇ, ਕੋਈ 400 ਰੁਪਏ ਮਿਲ ਜੂ, ਕੋਈ 450 ਮਿਲ ਜੂ, ਕੋਈ 500 ਮਿਲ ਜੂ ਤੇ ਕੋਈ ਮਿਲ ਜੂ 388। ਆਹ ਦੇਖ ਲਓ ਵੀ ਕੱਲਾ ਕੱਲਾ ਰੇਟ ਲਿਖਿਆ ਆ। 388 ਦੇ ਵਿੱਚ ਇਦਾਂ ਦੇ ਕੋਟ ਸੈੱਟ ਕਾਫੀ ਮਿਲ ਜਾਣੇ, ਰੰਗ ਡਿਜ਼ਾਈਨ ਵਿੱਚ ਬਹੁਤ ਹੈਗੇ ਆ।
ਅਸੀਂ ਕੁੜਤਾ 288 ਦੇਣਾ। ਦੇਖੋ ਕਿੰਨਾ ਸੋਹਣਾ ਕੁੜਤਾ ਆ ਚੁੱਕਾ ਕਾਟਨ ਦਾ, ਕਿੰਨਾ ਪਿਆਰਾ ਧਾਗੇ ਦਾ ਕੰਮ ਕੀਤਾ। ਨਾਲ ਦੇਖੋ ਫੁੱਲ ਬਾਜੂ ਵਿੱਚ ਆ ਚੁੱਕੇ ਬਹੁਤ ਸੋਹਣਾ ਸੋਹਣਾ ਆਰਟੀਕਲ।
ਨਾਲੇ ਸਾਈਜ਼ ਵੀ ਤੁਸੀਂ ਚੈੱਕ ਕਰ ਲਓ, ਕਿੰਨੇ ਖੁੱਲੇ ਡੁੱਲੇ ਸਾਈਜ਼ ਆ, ਜਿੱਦਾਂ ਦਾ ਮਰਜ਼ੀ ਤੁਸੀਂ ਲੈ ਜਾਓ। 288 ਚੈਲੰਜ ਵਾਲਾ ਰੇਟ ਹੈਗਾ।
ਆਹ ਦੇਖੋ 494 ਵਿੱਚ ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ। ਪਸੰਦ ਤੁਹਾਡੀ ਹੈਗੀ ਹੈ, ਤੁਸੀਂ ਆਪਣੀ ਪਸੰਦ ਕਰੋ, ਜਿੱਦਾਂ ਤੁਹਾਨੂੰ ਚੰਗਾ ਲੱਗੇ ਲੈ ਕੇ ਜਾ ਸਕਦੇ ਆ। ਤੁਸੀਂ ਜੀਨ ਨਾ ਪਾਉਣਾ, ਤੁਸੀਂ ਲੈਗੀ ਨਾ ਪਾਉਣਾ, ਤੁਸੀਂ ਜੈਗੀ ਨਾ ਪਾਉਣਾ, ਪਸੰਦ ਤੁਹਾਡੇ ਹੈਗਾ ਆ। ਤੇ ਦੇਖੋ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਨਾਲ ਪੂਰੇ ਡੀਸੈਂਟ ਪੀਸ ਆ, ਸਟੈਚੂਅਲ ਪੀਸ ਹੈਗੇ ਆ। 475 ਫੁੱਲ ਸਲੀਵ ਵਿੱਚ ਆ ਚੁੱਕਾ, ਕੱਪੜਾ ਪੂਰਾ ਨਾਲ ਮਲਾਈ ਆ ਚੁੱਕਾ ਹੈਗਾ। ਤੁਸੀਂ ਜੀਨ ਨਾਲ ਪਸੰਦ ਕਰਦੇ, ਤੁਸੀਂ ਜੀਨ 'ਚ ਵੀ ਲੈ ਕੇ ਜਾ ਸਕਦੇ ਹੋ, ਸ਼ਾਰਟ 'ਚ ਵੀ ਆ ਚੁੱਕੇ, ਲੌਂਗ 'ਚ ਵੀ ਆ ਚੁੱਕੇ ਹੈਗੇ ਆ।
ਦੇਖੋ ਜੀ, ਰੰਗ ਵੀ ਬਹੁਤ ਪਿਆਰੇ ਪਿਆਰੇ, ਡਿਜ਼ਾਈਨ ਵੀ ਬਹੁਤ ਪਿਆਰੇ ਪਿਆਰੇ। ਵੱਡੀ ਗੱਲ ਆ ਵੀ ਸਾਡੇ ਕੋਲ ਰੇਟ ਬੜੇ ਘੱਟ ਆ। ਆ ਜਿਹੜੇ ਤੁਸੀਂ ਬਾਜ਼ਾਰ 'ਚ ਜਾਂਦੇ ਹੋ, 1700 1800 ਤੋਂ ਘੱਟ ਕਿਸੇ ਨੇ ਵੱਡੇ ਸ਼ੋਰੂਮ ਨਹੀਂ ਲੈਣਾ, ਪਰ ਸਾਡੇ ਕੋਲ ਆ ਜਾਓ, 575 ਰੁਪਏ ਦੇ ਵਿੱਚ ਲੈ ਜਾਓ। ਇੱਕ ਆ ਵੀ ਦੇਖੋ ਕਿੰਨਾ ਸੋਹਣਾ ਰੰਗ, ਕਿੰਨਾ ਸੋਹਣਾ ਡਿਜ਼ਾਈਨ, ਕਿੰਨਾ ਸੋਹਣਾ ਪ੍ਰਿੰਟ। ਜਿਨ੍ਹਾਂ ਨੇ ਸਟੱਡੀ ਵੀਜ਼ੇ ਲਾ ਕੇ ਕੈਨੇਡਾ, ਅਮਰੀਕਾ, ਇੰਗਲੈਂਡ ਜਾਣਾ, ਉਹ ਆ ਜਾਓ ਸਾਡੇ ਕੋਲ। ਹੁਣ ਤੁਹਾਨੂੰ ਅਸੀਂ ਦਿਖਾਉਣ ਲੱਗੇ ਹਾਂ ਨਾਈਟ ਸੂਟ। ਆਹ ਦੇਖੋ, ਸਾਈਜ਼ ਚੈੱਕ ਕਰ ਲਓ। ਪਹਿਲਾਂ ਤਾਂ ਤੁਸੀਂ ਆਹ ਚੈੱਕ ਕਰੋ, ਜਿਹੜਾ ਤੁਸੀਂ ਸਭ ਤੋਂ ਜ਼ਿਆਦਾ ਪਸੰਦ ਕਰਦੇ ਹੋ। ਬਾਜ਼ਾਰਾਂ 'ਚ ਜਾ ਕੇ ਤੁਸੀਂ ਲੁੱਟ ਹੋ ਜਾਂਦੇ ਆ, ਪੈਸੇ ਬਹੁਤ ਦਿਓਨੇ ਆ। ਆਹ ਟੀ-ਸ਼ਰਟ ਆ ਗਈ, ਆਹ ਲੋਅਰ ਆ ਗਿਆ। ਨਾਈਟ ਸੂਟ ਤੁਹਾਨੂੰ ਆਪਾਂ ਦੇ ਦੇਣਾ ਕਿੰਨੇ ਦਾ ਸ਼ੋਰੂਮ ਤੇ? ਕੋਈ 3000 ਮੰਗਦਾ, ਕੋਈ 4000 ਮੰਗਦਾ, ਕੋਈ 5000 ਮੰਗਦਾ। ਇੱਥੇ 800-900 ਰੁਪਏ ਦੇ ਵਿੱਚ ਤੁਹਾਨੂੰ ਆਪਾਂ ਦੇ ਦੇਣੇ ਹੈਗੇ ਆ।
ਕਲਰ ਤੁਹਾਨੂੰ ਵੱਖੋ ਵੱਖੋ ਮਿਲਣਗੇ, ਅਲੱਗ ਅਲੱਗ ਸਟਾਈਲ ਹੈਗਾ, ਅਲੱਗ ਅਲੱਗ ਡਿਜ਼ਾਈਨਿੰਗ ਮਿਲਣੀ ਹੈਗੀ ਆ। ਦੇਖੋ 988 ਕਿੰਨੇ ਕਿੰਨੇ ਵਧੀਆ ਚ ਨਾਈਟ ਸੂਟ ਆ ਚੁੱਕੇ ਹੈਗੇ ਆ।
ਆ ਵੀ ਤੁਸੀਂ ਚੈੱਕ ਕਰ ਲਓ, ਰੰਗਾਂ ਦੇ ਵਿੱਚ ਬਹੁਤ ਸੋਹਣਾ ਸੋਹਣਾ ਇੱਥੇ ਡਿਜ਼ਾਈਨ ਆ ਚੁੱਕੇ ਆ। ਵੀ ਤੁਸੀਂ ਬਹੁਤ ਜ਼ਿਆਦਾ ਪਸੰਦ ਕਰਦੇ ਹੋ। ਆਹ ਦੇਖੋ, ਨਾਲ ਲੋਅਰ ਹੈਗਾ ਆ। ਸਾਈਜ਼ ਸਾਡੇ ਕੋਲ ਸਾਰੇ ਮਿਲ ਜਾਣੇ ਆ, ਤੁਸੀਂ medium, large, XL, double XL। ਜਿਹੜੇ NRI ਆ ਜਾਂ ਜਿਹੜੇ ਤੁਸੀਂ study visa ਲਗਾ ਕੇ ਬਾਹਰ ਜਾ ਰਹੇ ਆ, ਇੱਕ ਵਾਰੀ ਇੱਥੇ ਆ ਜਾਓ, ਤੁਸੀਂ 10-15 ਹਜ਼ਾਰ ਰੁਪਏ ਦੇ ਵਿੱਚ ਟੈਚੀ ਭਰ ਕੇ ਲੈ ਜਾਣਾ। ਜਿਹੜਾ ਕੱਪੜਾ ਬਾਹਰ 50,000 ਦਾ, Wada Depot ਨੇ ਤੁਹਾਨੂੰ 10-15 ਹਜ਼ਾਰ ਦੇ ਦੇਣਾ। ਇਦਾਂ ਦੇ ਜਿਹੜੇ ਤੁਹਾਡੇ ਫੇਵਰਟ ਕਲਰ ਆ, ਇਹ ਨਾਈਟ ਸੂਟ ਨਵੇਂ ਆਏ ਆ, 2-3 ਦਿਨ ਚ ਕਲੀਅਰ ਹੋ ਜਾਣੇ ਆ। ਜਿਹੜਾ ਪਹਿਲਾਂ ਆ ਗਿਆ, ਮੈਂ ਕਿਹਾ ਫਾਇਦਾ ਲੈ ਕੇ ਜਾਓ।
ਆਹ ਦੇਖੋ ਭਾਜੀ ਪਲਾਜੋ ਕਿੰਨੇ ਕਿੰਨੇ ਵਧੀਆ ਆ ਚੁੱਕੇ ਫੁੱਲਾਂ ਵਾਲੇ, ਸੋਹਣੇ ਸੋਹਣੇ।
ਪਲਾਜੋ ਤਾਂ ਭਾਜੀ ਸੋਹਣੇ ਸੋਹਣੇ ਆ ਗਏ ਫੁੱਲਾਂ ਵਾਲੇ, ਰੇਟ ਬੜਾ ਘੱਟ ਆ, 212।
ਰੇਟ ਸਿਰਫ 212 ਭਾਜੀ, ਆਪਾਂ ਕਿਹੜਾ ਝੂਠ ਬੋਲਦੇ, ਜੋ ਹੈਗਾ ਉਹੀ ਦੇਣਾ ਆਪਾਂ।
ਲਓ, 450 ਰੁਪਈਆ ਬਾਜ਼ਾਰ ਦਾ ਰੇਟ ਆ ਜੀ, ਸਾਡੇ ਕੋਲ ਲੈ ਜਾਓ 212। ਜਹਾਜ਼ 'ਚ ਬਹਿਣਾ ਆ, ਟਰੈਵਲ ਕਰਨਾ ਆ, ਘਰ ਪਾਉਣਾ ਆ, ਵਾਕ ਤੇ ਜਾਣਾ, ਤੇ ਸਭ ਤੋਂ ਵਧੀਆ ਚੀਜ਼, ਮੈਂ ਕਿਹਾ ਗਰਮੀ ਨਹੀਂ ਲੱਗਣੀ, ਕੱਪੜਾ ਇੰਨਾ ਘੈਂਟ ਆ। 212। ਲਓ, ਰੇਟ ਹੋਰ ਘਟਾਤਾ। ਹਰਜੀਤ ਭਾਜੀ ਕਹਿੰਦੇ ਹੋਰ ਫਾਇਦਾ ਕਰ ਦੇਣਾ, ਇਹ ਕਰਤਾ ਜੀ 175 ਚ, 175 ਰੁਪਏ ਦਾ ਲੋਅਰ ਲੈ ਜਾਓ, ਜਿੰਨੇ ਮਰਜ਼ੀ ਲੈ ਜਾਓ। ਰੰਗ ਦੇਖੋ, ਪ੍ਰਿੰਟ ਦੇਖੋ, ਫਾਇਦਾ ਬਹੁਤ ਸਾਰਾ ਤੁਹਾਡਾ ਹੋ ਰਿਹਾ ਆ। ਆ ਇੱਕ ਹੋਰ ਆ ਗਿਆ, ਹੈਵੀ ਲੋਅਰ ਵੀ ਆ ਗਿਆ।
ਤੇ ਵੱਖੋ ਵੱਖਰੇ ਤੁਹਾਨੂੰ
ਲਓ, ਸੋ ਇਸ ਦੇ ਨਾਲ ਨਾਲ ਆ ਦੇਖੋ ਜੀ ਜੀਨ ਦੀਆਂ ਪੈਂਟਾਂ, ਤੁਸੀਂ ਖੁੱਲੀਆਂ ਡੁੱਲੀਆਂ ਭੀੜੀਆਂ ਜਿੱਦਾਂ ਦੀਆਂ ਮਰਜ਼ੀ ਲੈ ਜਾਓ, ਕਟੀਆਂ ਫਟੀਆਂ ਲੈ ਜਾਓ, ਚਾਹੇ ਗੂੜੀਆਂ ਲੈ ਜਾਓ, ਚਾਹੇ ਫਿੱਕੀਆਂ ਲੈ ਜਾਓ, ਚਾਹੇ ਲਾਈਟ ਲੈ ਜਾਓ, ਚਾਹੇ ਡਾਰਕ ਲੈ ਜਾਓ, ਜਿੱਦਾਂ ਦੀਆਂ ਮਰਜ਼ੀ ਲੈ ਜਾਓ। ਦੇਖੋ, ਇਦਾਂ ਦੀਆਂ ਵੀ ਤੁਹਾਨੂੰ ਮਿਲ ਜਾਣੀਆਂ। ਜੀਨ ਦੀਆਂ ਪੈਂਟਾਂ ਦੇ ਨਾਲ ਮੈਚ ਕਰਕੇ ਆ ਗਿਆ ਜੀ ਲੌਂਗ ਕੁੜਤੇ, ਚੱਕੋ 400 ਤੇ 94 ਰੁਪਏ ਦਾ। ਇਹ ਜੀਨ ਦੇ ਨਾਲ ਪਾਉਣ ਲਈ ਤੁਹਾਨੂੰ ਅਸੀਂ ਆਹ ਵੀ ਚੀਜ਼ਾਂ ਦੇ ਰਹੇ ਹਾਂ। ਚਾਹੇ ਲੌਂਗ ਲੈ ਲਓ, ਚਾਹੇ ਸ਼ਾਰਟ ਲੈ ਲਓ, ਡਿਜ਼ਾਈਨ ਸਾਡੇ ਕੋਲ ਇਦਾਂ ਦੇ ਆ ਗਏ ਆ ਜਿਹੜੇ ਹੋਰ ਕਿਤੋਂ ਮਿਲਣੇ ਨਹੀਂ ਹੈਗੇ। ਬਾਜ਼ਾਰਾਂ 'ਚ 15 1500, ਸਾਡੇ ਕੋਲ 5 500, 6 600। ਆਹ ਦੇਖੋ, ਆਹ ਵੀ 600 ਦੇ ਵਿੱਚ ਲੈ ਜਾਓ, ਆਹ ਵੀ ਲੈ ਜਾਓ 675 ਦੇ ਵਿੱਚ, ਆਹ ਤੁਸੀਂ ਲੈ ਜਾਓ ਜੀ 662 ਦੇ ਵਿੱਚ, ਆਹ ਲੈ ਜਾਓ ਜੀ ਤੁਸੀਂ 662 ਚ। ਆਹ ਵੀ ਕਰਤਾ ਜੀ। ਆਹ ਦੇਖੋ, ਮਤਲਬ ਮਿੱਟੀ ਦੇ ਭਾਅ ਆ, ਜਿੱਦਾਂ ਕਹਿੰਦੇ ਹੁੰਦੇ ਵੀ ਆ ਜਾਓ, ਮੇਲਾ ਭਰਿਆ ਪਿਆ, ਲੁੱਟ ਕੇ ਲੈ ਜਾਓ ਤੁਸੀਂ।
ਭਾਜੀ ਵਾਈਟ ਤੁਹਾਨੂੰ ਪਤਾ ਗ੍ਰੇਸੇ ਵੱਖਰੀ ਹੁੰਦੀ ਹੈਗੀ ਹੈ। ਇਹ ਆਪਾਂ ਤੁਹਾਨੂੰ ਦੇਣਾ ਸਿਰਫ 788 ਰੁਪਏ ਨਾਲ। ਧਾਗੇ ਦਾ ਕੰਮ ਕੀਤਾ, ਕਿੰਨਾ ਸੋਹਣਾ ਸਟਾਫ ਆ ਚੁੱਕਾ, ਫਰੋਕ ਸਟਾਈਲ ਆ ਚੁੱਕਾ ਹੈ ਤੇ ਨਾਲ ਦੇਖੋ ਨੈਕ ਤੇ ਕਿੰਨਾ ਪਿਆਰਾ ਵਰਕ ਕੀਤਾ ਹੈਗਾ। ਆਹ ਦੇਖੋ ਭਾਈ, ਲੋਅਰ ਵੀ ਨਾਲ ਕਿੰਨੇ ਕਿੰਨੇ ਟੋਰੀ ਆ ਚੁੱਕੇ, ਕੱਪੜਾ ਪੂਰਾ ਮਲਾਈ ਆ ਚੁੱਕਾ। ਜੇ ਤੁਸੀਂ ਪਾਣਾ ਤੁਹਾਨੂੰ ਇਹ ਨਹੀਂ ਪਤਾ ਲੱਗਣਾ ਮਹਾਰਾਜ ਤੁਸੀਂ ਪੈਂਟ ਪਾਈ ਹੋ ਕਿ ਤੁਸੀਂ ਲੋਅਰ ਪਾਇਆ ਹੈਗਾ, ਕਿਉਂਕਿ ਐਨੇ ਮਹਾਰਾਜ ਹਲਕਾ ਆ ਚੁੱਕਾ ਹੈਗਾ। ਆਪਾਂ ਦੇਣਾ ਸਿਰਫ 200 ਤੇ 12 ਰੁਪਏ ਵਿੱਚ ਇਹ।
ਇੱਕ ਹੋਰ ਤੋਹਫੇ ਆ ਗਏ ਜੀ, ਲੌਂਗ ਟੀ-ਸ਼ਰਟ ਦੇ ਨਾਲ ਨਾਈਟ ਸੂਟ ਆ ਗਏ ਆ 6-600 ਚ, 7-700 ਚ, 5-500 ਚ, 8-800 ਚ। ਰੇਂਜਾਂ ਇਦਾਂ ਦੀਆਂ ਆ ਚੁੱਕੀਆਂ ਹੈਗੀਆਂ। ਜੋ ਅਸੀਂ ਕਹਿ ਰਹੇ ਹਾਂ ਰੇਟ ਕੱਲਾ ਲਿਖ ਕੇ ਲਾਇਆ। ਜੇ 800 ਦਾ ਕਹਿ ਰਹੇ ਹਾਂ 800 ਦਾ, ਜੇ 600 ਦਾ ਕਹਿ ਰਹੇ ਹਾਂ 600 ਦਾ, 700 ਦਾ ਕਹਿ ਰਹੇ ਹਾਂ 700 ਦਾ। ਮਤਲਬ ਨਾਈਟ ਸੂਟਾਂ ਦੇ ਵਿੱਚ ਬਹੁਤ ਸਾਰੀਆਂ ਤੁਹਾਨੂੰ ਹਿਊਜ ਰੇਂਜਾਂ ਮਿਲ ਜਾਣੀਆਂ। ਤੁਸੀਂ ਚਾਹੁੰਦੇ ਹੋ ਵੀ ਘਰ 'ਚ ਬਹਿਣਾ, ਅਸੀਂ ਸ਼ਾਰਟ ਟੀ-ਸ਼ਰਟ ਨਹੀਂ ਪਾ ਸਕਦੇ, ਸਾਨੂੰ ਗੋਡਿਆਂ ਤੱਕ ਟੀ-ਸ਼ਰਟ ਚਾਹੀਦੀ ਲੰਬੀ, ਆਹ ਲਓ ਜੀ, ਇਹ ਵੀ ਤੁਹਾਨੂੰ ਮਿਲ ਜਾਣੇ ਨਾਈਟ ਸੂਟ। ਇਹਦੇ ਵਿੱਚ ਵੀ ਆ ਗਈ ਬਹੁਤ ਸਾਰੀ ਵੈਰਾਈਟੀ। ਤੁਹਾਨੂੰ ਅਸੀਂ ਇੱਕ ਵੀਡੀਓ ਦੇ ਵਿੱਚ ਇੰਨਾ ਜ਼ਿਆਦਾ ਸਟਾਕ ਨਹੀਂ ਦਿਖਾ ਸਕਦੇ, ਇਸ ਲਈ ਆ ਜਾਓ, Wada Depot ਸਮੁੰਦਰ ਆ, ਬਹੁਤ ਸਾਰੇ ਤੁਹਾਡੇ ਫਾਇਦੇ ਹੋ ਰਹੇ ਆ। ਛੇਤੀ ਛੇਤੀ ਆ ਜਾਓ। ਹੁਣ ਇੱਕ ਫਾਇਦਾ ਸਾਡਾ ਜਾਂਦੇ ਜਾਂਦੇ ਕਰ ਦਿੰਦੇ ਆ, ਜਿਹੜਾ ਸਾਡਾ ਚੱਲਦੀ ਚੱਲਦੀ ਆ ਵੀਡੀਓ ਨੂੰ ਸ਼ੇਅਰ ਕਰ ਦੇਣਗੇ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨ ਵਾਲਿਆਂ ਨੂੰ ਪਹਿਲੇ 5 ਕਸਟਮਰਾਂ ਨੂੰ ਆ 5 ਜਿਹੜੇ ਕੁੜਤੇ ਆ ਬਿਲਕੁਲ ਫ੍ਰੀ ਦੇਵਾਂਗੇ। ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਲੈਣੀ ਤਾਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV Banga.